ਜ਼ਿਲ੍ਹੇ 'ਚ ਫਿਰ ਚੱਲੀਆਂ ਗੋਲੀਆਂ 3 ਦਿਨ ਪਹਿਲਾਂ ਉਸਮਾਨਪੁਰ 'ਚ ਹੋਇਆ ਸੀ ਕਤਲ ਪਿੰਡ ਕੁੱਲਪੁਰ 'ਚ ਨੌਜਵਾਨਾਂ ਦੀਆਂ ਗੋਲੀਆਂ ਮਾਰ ਕੇ ਹੱਤਿਆ ਬਲਾਚੌਰ ਦੇ ਪਿੰਡ ਕੁੱਲਪੁਰ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀਆਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਮਿਲੀ ਜਾਣਕਾਰੀ ਅਨੁਸਾਰ ਕੁੱਲਪੁਰ ਪਿੰਡ ਦਾ ਨੌਜਵਾਨ ਹਰਦੀਪ ਸਿੰਘ ਉਰਫ ਦੀਪਾ ਜਿਸ ਦੀ ਉਮਰ ਲਗਭਗ 37 ਸਾਲ ਪੁੱਤਰ ਸ਼ਿੰਗਾਰਾ ਸਿੰਘ ਆਪਣੇ ਖੇਤਾਂ ਤੋਂ ਘਰ ਨੂੰ ਵਾਪਸ ਜਾ ਰਿਹਾ ਸੀ ਕਿ ਕੁਝ ਹਥਿਆਰਬੰਦ ਹਮਲਾਵਾਰਾ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਜਦੋਂ ਉਸ ਦਾ ਭਰਾ ਵਰਦਾਤ ਦੀ ਥਾਂ ਤੇ ਪਹੁੰਚਿਆ ਤਾਂ ਉਸ ਤੋਂ ਪਹਿਲਾਂ ਹਮਲਾਵਾਰ ਉੱਥੋਂ ਭੱਜ ਗਏ ਸੀ ਤੇ ਹਰਦੀਪ ਸਿੰਘ ਦੀ ਮੌਤ ਹੋ ਚੁੱਕੀ ਸੀ ਇਸ ਮੌਕੇ ਥਾਣਾ ਪੋਜੇਵਾਲ ਦੀ ਐਸਐਚਓ ਮੈਡਮ ਰਾਜਪਲਵਿੰਦਰ ਕੌਰ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਲ ਬਲਾਚਰ ਹਸਪਤਲ ਦੇ ਮੋੜ ਚੜੀ ਵਿੱਚ ਪੋਸਟਮਾਰਟਮ ਨਹੀਂ ਰਖਵਾ ਦਿੱਤਾ ਹੈ। ਪੁਲਿਸ ਮ੍ਰਿਤਕ ਦੇ ਹਰਦੀਪ ਦੇ ਭਰਾ ਦੇ ਬਿਆਨਾਂ ਤੇ ਕਾਰਵਾਈ ਕਰ ਰਹੀ ਹੈ। ਪੁਲਿਸ ਮੁਤਾਬਕ ਇਸ ਮਾਮਲੇ ਦੇ ਵਿੱਚ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਕਿਸੇ ਵੀ ਕੀਮਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਅਤੇ ਜਲਦੀ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ। ਭਾਜੀ ਅੱਜ ਇਹ ਦੀ ਡੈਥ ਹੋਈ ਹੈ ਤੁਹਾਡਾ ਤੁਹਾਡਾ ਕੀ ਲੱਗਦਾ ਸੀਗਾ? ਮੇਰਾ ਭਰਾ ਸੀਗਾ ਜੀ ਛੋਟਾ। ਤੇ ਕੀ ਗੱਲਬਾਤ ਹੋਈ ਐ ਦੱਸਿਓ ਮੈਂ ਇਹ ਗੱਲਬਾਤ ਭਾਜੀ ਇਹ ਖੇਤੀ ਪੱਠੇ ਵੜਦਾ ਸੀ ਆਪਦੀ ਵਾਈਫ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁਕੜ ਮਿਆਰੇ ਦੇ ਬੰਦਿਆਂ ਦੀ ਮੋਟਰ ਆ ਉੱਥੇ ਨਾ ਆ ਰਿਹਾ ਸੀ ਇਹ ਮੇਤੋ ਮੋਰੇ ਮੋਰੇ ਚ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੋਕ ਮੈਂ ਭਰੀ ਸਿੱਟ ਕੇ ਆ ਗਿਆ ਪੱਠੇ ਵੜਦੀ ਸੀ ਨੇ ਭਰੀ ਚੱਕੀ ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲੋਂ ਚੱਲ ਪਿਆ ਜੋ ਕਿ ਕੁਕੜ ਮਿਆਰਾ ਸੜਵਾ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਦੀ ਐ ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ ਮਗਰ ਇਹਦੇ ਆਏ ਤੇ ਮੈਂ ਵੀ ਦੇਖਿਆ ਕਿ ਕੁਝ ਗੜਬੜ ਹੈ ਤਾਂ ਮੈਂ ਮਗਰ ਭੱਜਿਆ ਇਹ ਮੇਰਾ ਦੋਸਤ ਸੀਗਾ ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ ਉੱਥੇ ਹੀ ਰਹਿ ਗਿਆ ਮੋਟਰ ਤੇ ਬਾਅਦ ਵਿੱਚ ਆਇਆ ਇਹ ਵੀ ਮੇਰੇ ਨਾਲ ਨਾ ਹੁੰਦਾ ਸੀ ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਹੱਥੋਂ ਕਹਿ ਲਓ ਕਿ ਬਹੁਤ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ ਮੇਰਾ ਭਰਾ ਸਕੂਟਰੀ ਸਮੇਤ ਇਹ ਤਾਂ ਲੱਤ ਫਸੀ ਹੋਈ ਸੀ ਪੱਟੀਆਂ ਦੀ ਭਰੀ ਵਿੱਚ ਡਿਗਿਆ ਹੋਇਆ ਸੀ ਤੇ ਜਦੋਂ ਮੈਂ ਹਾਰਨ ਵਜਾਇਆ ਆਪਣੇ ਯੂਰਨਾ ਮੋਟਰਸਾਈਕਲ ਦੇ ਤੇ ਉਹ ਬੰਦਿਆ ਨੇ ਮੈਨੂੰ ਦੇਖਿਆ ਵੀ ਆ ਰਿਹਾ ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ ਕੁਛ ਮੈਂ ਵੀ ਢੱਲਾ ਪਿਆ ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ ਚਾਰੇ ਇਸ ਵਾਰ ਫਰਾਰ ਹੋ ਗਏ ਜਿਨ੍ਹਾਂ ਨੂੰ ਮੈਂ ਪਛਾਣ ਲਿਆ ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ ਬਾਈ ਨੇਮ ਕੱਲੇ ਕੱਲੇ ਦਾ ਦੇਵਾਂਗਾ ਪਰ ਹਾਂ ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ ਮੇਰੇ ਭਰਾ ਦੀ ਪਿੱਠ 'ਤੇ ਗੋਲੀਆਂ ਮਾਰ ਕੇ ਸਿੱਟਿਆ ਜੇ ਸਾਹਮਣੇ ਉਹ ਸਿੱਟ ਦਿੰਦੇ ਮੈਂ ਪਰਚਾ ਬਿਨਾਂ ਕਰਾਂਦਾ ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ ਪਰ ਪਿੱਠ ਦੇ वार ਕਰਨਾ ਬਹੁਤ ਮਾੜੀ ਗੱਲ ਹੈ। ਉਹ ਮਰਾ ਮੇਰਾ 37 ਸਾਲ ਦਾ ਸੀ। ਸਰੀਰ 'ਚ ਮੇਤੋਂ ਭਾਰਾ ਸੀ। 20 ਕਿਲੋ ਵੇਟ ਮੈਨੋਂ ਹੈਲਦੀ ਸੀ ਤਕੜਾ ਸੀ ਮੇਨ ਨਾਲੋਂ ਕਾਫੀ। ਇਹ ਕੀ ਕਾਰਨ ਹੋ ਗਿਆ? ਕੋਈ ਰੰਜਿਸ਼ ਲੱਗਦੀ ਹੈ ਕੋਈ? ਰੰਜਿਸ਼ ਇੱਕ ਤਾਂ ਹੀ ਸਾਡੀ ਪਿੰਡ ਵਿੱਚ ਵੀ ਹੈ। ਇੱਕ ਕੁਛ ਥੋੜੇ ਦਿਨ ਪਹਿਲਾਂ ਰੋੜ ਮਜਾਰਾ ਵਿੱਚ ਵੀ ਲੜਾਈ ਹੋਈ ਸੀ। ਉਹ ਮੁੰਡਿਆਂ ਨਾਲ ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ। ਤਾਂ ਪਤਾ ਨਹੀਂ ਹੁਣ ਰੱਬ ਜਾਣੇ ਪੁਲਿਸ ਆਪਣੀ ਤਹਿਕੀਕਤ ਕਰੇਗੀ ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ ਇਹ ਮੌਕੇ ਤੇ ਮੌਤ ਹੋ ਗਈ ਸੀ ਜਾਂ ਨਹੀਂ ਜੀ ਮੈਂ ਹਸਪਤਾਲ ਲੈ ਕੇ ਗਿਆ ਸੜੋਏ ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ ਸ਼ੰਕਰ ਲੈ ਗਿਆ ਉਹਨਾਂ ਨੇ ECG ਮਸ਼ੀਨ ਜਾਂ ਸ਼ਾਇਦ ਕੁਝ ਡਾਕਟਰ ਸਾਹਿਬ ਦੱਸਦੇ ਸੀ ਕੀਤਾ ਉਹ ਤੋਂ ਬਾਅਦ ਦੱਸਿਆ ਵੀ ਕਹਿੰਦੇ ਜੀ ਡੈਡ ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ ਕੋਈ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕਿ ਲੱਗੀਆਂ ਹੋਣਗੀਆਂ ਗੋਲੀਆਂ ਜੇ ਮੈਂ ਵੀਡੀਓ ਬਣਾਈ ਆ ਤੁਹਾਨੂੰ ਦੇ ਦਾਂਗਾ ਮੇਰੇ ਹਿਸਾਬ 'ਚ 10-11 ਗੋਲੀਆਂ ਤਾਂ ਮੋਰੇ-ਮੋਰੇ ਆ ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ ਜਿਹਦੀ ਮੈਂ ਵੀਡੀਓ ਬਣਾਈ ਸਟੇਚਰ ਦੇ ਵੇਚੀ ਪਰ ਉਹ ਕਹਿੰਦੇ ਪਿੱਠ ਨਾ ਘਮਾਇਓ ਪਿੱਠ ਪਿਛੇ ਗੋਲੀਆਂ ਜ਼ਿਆਦਾ ਨੇ ਜਿਨ੍ਹਾਂ ਕਾਰਨ ਉਹ ਡਿਗਿਆ ਪਿਛੋਂ ਦੀਆਂ ਗੋਲੀਆਂ ਮਾਰ ਕੇ ਸੁਟਿਆ ਯਾਨੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ ਚਲੋ ਪੇਟ ਦੀਆਂ ਮੈਂ ਦੇਖਿਆ ਨਹੀਂ ਵੀ 25 ਰੌਂਦਾਂ ਤਾਂ ਲੱਗੀਆਂ ਹੋਣਗੀਆਂ दस 11 ਦਾ ਮੋਰੇ ਸੀ ਕੀ ਮੰਗ ਕਰਦੇ ਹੁਣ ਤੁਸੀਂ ਮੰਗ ਮੈਂ ਪ੍ਰਸ਼ਾਸਨ ਤੋਂ ਹੀ ਕਰਦਾ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ ਵੀ ਤੂੰ ਪਰੇ ਦਾ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ ਹੋਰ ਮੈਂ ਮੰਗ ਕੀ ਰੱਖ ਸਕਦਾ ਸਰ ਦਾ ਕੋਈ ਆ ਕਿ ਕੋਲਪਰ ਪੈਨਚੋਲ ਦੇ ਬਾਰੇ ਜਾਣਕਾਰੀ ਦੇ ਦੋ ਦੱਸੋ ਜੀ ਕੀ ਪੁੱਛਣਾ ਚਾਹੁੰਦੇ ਤੁਸੀਂ ਜਿਹੜੀ ਕੋਲੀ ਚੱਲੀ ਆ ਜੀ ਇਹ ਕਿਸ ਵਜ੍ਹਾ ਚੱਲੀ ਕਰੀਵ 7 ਵਜੇ ਦਾ ਪੌਣੇ 7 ਦਾ ਟਾਈਮ ਸੀਗਾ ਇਹ ਉਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ ਪੁੱਤਰ ਲੇਟ ਸ਼ੰਗਾਰਾ ਸਿੰਘ ਵਾਸੀ ਕੋਲਪੁਰ ਇਹਦੇ ਲੱਗੀਆਂ ਜੀ ਗੋਲੀਆਂ ਕਿੰਨੀਆਂ ਗੋਲੀਆਂ ਲੱਗੀਆਂ ਦੇਖੋ ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ ਕੋਲ ਵਗੈਰਾ ਕੋਈ ਉਥੋਂ ਮਿਲੇ ਜਾਂਦੇ ਹਾਂਜੀ ਕੋਲ ਨੇਰਾ ਸੀਗਾ ਬਹੁਤ ਸਾਨੂੰ ਕੋਲ ਕੁਝ ਮਿਲੇ ਆ ਪਰ ਅਜੇ ਅੱਗੇ ਤਫ਼ਤੀਸ਼ ਚੱਲ ਰਹੀ ਹੈ ਇਹ ਕਿੰਨੀ ਉਮਰ ਸੀ ਜੀ ਇਕਰੀਬ 36 ਸਾਲ ਦੀ ਸੀ ਉਮਰ ਅੱਛਾ ਇੱਕ ਹੋਰ ਇੱਕ ਵਾਇਰਲ ਹੋ ਗਿਆ ਮੈਸੇਜ ਇਹ ਇਹਨੇ ਕਿਸੇ ਗਰੁੱਪ ਨੇ ਵੀ ਇਹਦੀ ਜੁਮੇਵਾਰੀ ਲਾਈ ਕਿ ਉਹਦੇ ਬਾਰੇ ਨਾਲ ਨਹੀਂ ਨਹੀਂ ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਝ ਪਤਾ ਤੇ ਹੁਣ ਅਗਲੀ ਕਾਰਵਾਈ ਕੀ ਕਰਦੇ ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਤੇ ਅ ਵੱਡਾ ਬ੍ਰਦਰ ਉਹਦੇ ਬਿਆਨ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਪੋਸਟ ਆਵੇਗਾ ਕਦੋਂ ਇਹ ਸਵੇਰੇ ਕਰਾਂਗੇ ਜੀ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ ਹੁਣ ਸਵੇਰੇ ਹੋਏਗਾ ਪੋਸਟ ਕਰ ਲੈ ਕਹਿੰਦੇ ਕੋਸੋ ਦੇ ਕਰ ਲੈ ਨੀ ਜੇ ਸੇ ਪਰਚਾ ਦੱਚ ਕਰ ਦੇਣਾ ਬਾਕੀ ਕੱਲ ਨੂੰ ਪੋਸਟਮਾਨੋਂ ਕਰਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ